ਆਹ ਵੀਰੋ, ਤੁਸੀਂ ਪਿੱਛੇ ਦੇਖ ਰਹੇ ਹੋ ਕਿਸਾਨਾਂ ਨੇ ਕਿੱਡਾ ਵੱਡਾ ਮਿੱਟੀ ਦਾ ਥੇਹ ਬਣਾਇਆ, ਇੱਕ ਵੱਡਾ ਧੋੜਾ ਬਣਾਤਾ ਆ। ਜਦੋਂ ਹੁਣ ਪਾਣੀ ਉਤਰੂਗਾ ਤੇ ਸਾਰੇ ਹੀ ਕਿਸਾਨਾਂ ਨੇ ਮਿਲ ਕੇ ਤੇ ਉਹ ਜਿਹੜੇ ਬੰਨ੍ਹ ਆ ਉਹ ਕਾਇਮ ਕਰਨੇ ਆ ਫੇਰ ਦੁਬਾਰਾ। ਤੇ ਫੇਰ ਜਦੋਂ ਉਹੋ ਜਿਹੀ ਪ੍ਰੋਬਲਮ ਆ ਗਈ ਤੇ ਪੂਰਾ ਇੰਤਜ਼ਾਮ ਹੈ ਪੂਰੇ ਪੰਜਾਬ 'ਚ। ਪਿੰਡ ਕਬੀਰਪੁਰ ਆ, ਸੁਲਤਾਨਪੁਰ ਲੋਧੀ, ਜਿੱਥੇ ਬਾਊਪੁਰ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਨਾ, ਜਿੱਥੇ ਲੋਕਾਂ ਦੇ ਘਰ ਸੀ, ਉਹ ਮੱਝਾਂ ਵੀ ਉਹਨਾਂ ਦੀਆਂ ਡਿਸਟਰਬ ਹੋ ਗਈਆਂ ਤੇ ਫੈਮਲੀਆਂ ਵੀ ਤੇ ਘਰ ਵੀ ਵਹਿ ਗਏ ਜਿਨ੍ਹਾਂ ਦੇ। ਇਹ ਉਹ ਸਾਹਮਣੇ ਪਿੰਡ ਆ ਤੇ ਉਹਦੀ ਮੰਡੀ ਆ ਕਬੀਰਪੁਰ, ਜਿੱਥੇ ਅਸੀਂ ਖੜੇ ਇਸ ਟਾਈਮ। ਤੇ ਕਿੱਡਾ ਧੋੜਾ ਬੰਨ੍ਹਤਾ ਆ। ਤੇ ਵੀਰੋ, ਜਿਹੜੀ ਇਸ ਵਾਰ ਕਿਸਾਨਾਂ ਨੇ ਕਿਸਾਨਾਂ ਦੀ ਮਦਦ ਕੀਤੀ ਨਾ, ਜਿਹੜਾ ਇਸ ਵਾਰ ਇੱਕ ਸਿਸਟਮ ਬਣਿਆ ਆ, ਇਹ ਬੜਾ ਹੀ ਮਤਲਬ ਇਹੋ ਜਿਹਾ ਪਹਿਲੋਂ ਕਹਿੰਦੇ ਕਦੀ ਨਹੀਂ ਹੋਇਆ, ਇਹ ਕਹਿੰਦੇ ਪਹਿਲੀ ਵਾਰ ਹੋਇਆ ਤੇ ਨਵਾਂ ਇਤਿਹਾਸ ਲਿਖ ਕੇ ਰੱਖ ਦਿੱਤਾ ਪੰਜਾਬ ਦੇ ਲੋਕਾਂ ਨੇ। ਇਹੋ ਤੇ ਯਾਰ ਲੋਕਤੰਤਰ ਆ, ਲੋਕਾਂ ਦਾ ਤੰਤਰ ਲੋਕਤੰਤਰ ਹੈ ਨਾ। ਆ ਪੂਰੇ ਪੰਜਾਬ 'ਚ ਥਾਂ ਥਾਂ ਤੋਂ ਮਿੱਟੀ ਆ ਰਹੀ ਆ, ਕਿੰਨੀਆਂ ਟਰਾਲੀਆਂ ਖੜੀਆਂ ਚਾਰ ਚਫੇਰੇ। ਹਾਂਜੀ, ਤੇ ਇਹ ਕਿਸਾਨ ਇੱਕ ਦੂਜੇ ਦਾ ਜਿਹੜਾ ਕਰ ਰਹੇ, ਉਹਦੀ ਵਜ੍ਹਾ ਨਾਲ ਹੀ ਸਾਰਾ ਹੋ ਰਿਹਾ। ਸਰਕਾਰ ਦਾ ਵੀ ਹਿਸਾਬ ਕਿਤਾਬ ਜਿਹਾ ਦੇਖਿਆ ਤੁਸੀਂ, ਲੱਗ ਹੀ ਗਿਆ ਤੁਹਾਨੂੰ ਪਤਾ। ਫਿਰ ਉਹ ਜ਼ਿਆਦਾ ਫਿਲਮਾਂ ਵਾਲੇ, ਗਾਣਿਆਂ ਵਾਲੇ, ਉਹਨਾਂ ਨੇ ਆਪਣਾ ਕਰਕੇ ਉਹ ਐਡਵਰਟਾਈਜ਼ ਜੀ, ਰੀਲਾਂ ਵਾਲਿਆਂ ਨੇ ਆਪਣੀਆਂ ਰੀਲਾਂ, ਉਹ ਘੁੰਮਣ ਵੀ ਆਉਂਦੇ ਆ, ਉਹ ਬੋਰਡ 'ਚ ਰੱਖ ਕੇ ਦਸ ਪੰਦਰਾਂ ਸੌ ਦਾ ਸਮਾਨ ਤੇ ਚਲੋ ਜੀ ਨਾਲੇ ਕਰਾਉਣ ਮਾਰੀਏ ਕੈਮਰਾਮੈਨ, ਨਾਲੇ ਹਾਲ ਵੇਖ ਆਈਏ। ਉਹ ਵਿਚਾਰੇ ਚਲੋ ਠੀਕ ਆ, ਉਹਨਾਂ ਦਾ ਆਪਣਾ ਹਿਸਾਬ ਕਿਤਾਬ ਆ, ਪਰ ਜਿਹੜਾ ਮੇਨ ਹਿਸਾਬ ਕਿਤਾਬ ਹੋ ਰਿਹਾ ਨਾ, ਇਹ ਕਿਸਾਨਾਂ ਨੇ ਇੱਕ ਆਪਣੀ ਸਰਕਾਰ ਟਾਈਪ ਬਣਾਤੀ ਪੰਜਾਬ 'ਚ, ਹੈਨਾ। ਕਿਉਂਕਿ ਇੱਦਾਂ ਮੇਰਾ ਖਿਆਲ ਸਰਕਾਰ ਨੂੰ ਵੀ ਜੇ ਇੰਨੀ ਮਿੱਟੀ ਇਕੱਠੀ ਕਰਨੀ ਹੁੰਦੀ ਆ ਪਰੇ ਤੱਕ ਆ, ਤੇ ਮੇਰਾ ਖਿਆਲ ਆ ਸਾਲ ਦੋ ਸਾਲ ਉਹ ਟੈਂਡਰਾਂ ਟੂੰਡਰਾਂ ਕਾਗਜ਼ਾਂ ਕੂਗਜ਼ਾਂ 'ਚ ਨਿਕਲ ਜਾਣਾ ਸੀ। ਤੇ ਵੇਖ ਲਓ ਉੱਥੋਂ ਤੱਕ ਮਹਾਰਾਜ ਹਰ ਬੰਦੇ, ਹਰ ਵਰਗ ਦੇ ਬੰਦੇ ਮਤਲਬ ਕਰ ਰਹੇ ਸੇਵਾ, ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ ਡਾਇਰੈਕਟ ਸੇਵਾ ਹੋ ਰਹੀ ਆ। ਉਹ ਰਵੀ ਸਿੰਘ ਹੋਣਾਂ ਵਾਲੀ, ਅਨਮੋਲ ਕਵਾਤਰੇ ਹੋਣਾਂ ਵਾਲੀ ਸੇਵਾ ਨਹੀਂ ਹੈ, ਡਾਇਰੈਕਟ ਮਤਲਬ ਲੋਕ ਥਾਂ ਥਾਂ ਤੋਂ ਆ ਰਹੇ ਆ ਲੈ ਕੇ ਸਿੱਧਾ, ਹੈ ਨਾ। ਇਹ ਬੜਾ ਵਧੀਆ ਆ, ਲੋਕਾਂ ਵਿੱਚ ਇੱਕ ਨਵੀਂ ਕ੍ਰਾਂਤੀ ਆਈ ਆ। ਇਹ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਸੀ ਵੀ ਆਹ ਕੱਲ੍ਹ ਪਰਸੋਂ ਸ਼ੁਰੂ ਹੋਏ ਆ ਤੇ ਇਸ ਤੋਂ ਵੀ ਵੱਡਾ ਕਹਿੰਦੇ ਬਣਾਉਣਾ ਆ, ਇੰਨੀ ਮਿੱਟੀ ਜਮ੍ਹਾਂ ਕਰ ਲੈਣੀ ਆ ਵੀ ਮਿੱਟੀ ਦੀ ਘਾਟ ਨਾ ਪਵੇ। ਇਲਾਕੇ ਦੇ ਟਰੈਕਟਰ ਲੱਗੇ ਹੋਏ ਸਾਡੇ ਤੇ, ਤੇ ਪੂਰੇ ਪੰਜਾਬ ਦੇ ਥਾਂ ਥਾਂ ਤੋਂ ਆਹ ਟਰਾਲੀਆਂ ਖੜੀਆਂ ਸਾਰੀਆਂ, ਹੈ ਨਾ। ਬੜੀ ਵਧੀਆ ਗੱਲ ਆ ਕਿਸਾਨਾਂ ਵਾਸਤੇ ਇੰਨਾ ਭਾਈਚਾਰਾ। ਹਾਂਜੀ, ਬਾਕੀ ਜਿਹੜਾ ਪੰਜਾਬ 'ਚ ਇੱਦਾਂ ਹੀ ਸਕੂਲ, ਪਾਰਕਾਂ, ਜਿੰਮ, ਬੰਨ੍ਹ ਉੱਚੇ, ਸਾਰਾ ਹਿਸਾਬ ਕਿਤਾਬ ਆਪ ਹੀ ਕਰ ਲਿਆ ਜਾਵੇ ਤੇ ਮੇਰੇ ਖਿਆਲ 'ਚ ਚੀਜ਼ਾਂ ਸਾਰੀਆਂ ਬਦਲ ਜਾਣਗੀਆਂ, ਹੈ ਨਾ। ਤੇ ਕਿਤੇ ਦੀ ਵੀ ਜਨਤਾ ਜਦੋਂ ਆਪ ਉੱਠ ਪੈਂਦੀ, ਆਪ ਕੁਛ ਕਰਨ ਲੱਗ ਪੈਂਦੀ ਹੈ ਨਾ, ਤਾਂ ਫਿਰ ਆਟੋਮੈਟਿਕ ਚੀਜ਼ਾਂ ਬਦਲਦੀਆਂ ਆ। ਤੇ ਬਹੁਤ ਵਧੀਆ ਜੀ, ਮੈਂ ਤੁਹਾਨੂੰ ਇਹੋ ਦਿਖਾਉਣ ਲਿਆਇਆ ਸੀ ਵੀ ਸਾਰਾ ਦੇਖ ਲੈਣ ਲੋਕ।
ਹਨਾ। ਕੁਝ ਆਪਣੇ ਵੀਰ ਬਾਹਰ ਦੇ ਬਾਹਰ ਰਹਿੰਦੇ, ਉਹ ਕਹਿੰਦੇ ਰਹਿੰਦੇ ਵੀ ਜਾਂ ਤੁਹਾਡੇ ਕੀ ਹਾਲ ਆ, ਫਿਰ ਉਹਨਾਂ ਨੂੰ ਵੀਡੀਓ ਘੱਲ ਦਈਦੇ ਆ। ਹਾਂਜੀ, ਬਹੁਤ ਬਹੁਤ ਧੰਨਵਾਦ, ਵੀਡੀਓ ਆਪਣਾ ਸ਼ੇਅਰ ਕਰ ਦਿਓ ਜੀ, ਧੰਨਵਾਦ।